ਪੰਜਾਬ ਦੇ ਵਿੱਚ ਆਪ ਪਾਰਟੀ ਦੀ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ, ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਜੋ ਕੰਮ ਸਰਕਾਰ ਨੇ ਤਿੰਨ ਸਾਲ ਵਿੱਚ ਕੀਤੇ ਉਸ ਨੂੰ ਲੈ ਕੇ ਆਪ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਇੰਚਾਰਜ ਸਿਸੋਦੀਆ ਜੀ ਵੱਲੋਂ ਸਮਾਣਾ ਦੇ ਗੁਲਜਾਰ ਸਿੰਘ ਐਡਵੋਕੇਟ ਨੂੰ ਸਮਾਣਾ ਦਾ ਆਪ ਪਾਰਟੀ ਦਾ ਸੰਗਠਨ ਮੰਤਰੀ ਹਲਕੇ ਦਾ ਲਾਇਆ ਹੈ ਅਤੇ ਇਸ ਦੇ ਇਲਾਵਾ ਪਾਰਸ ਸ਼ਰਮਾ ਨੂੰ ਸਪੋਰਟਸ ਡਿਵੈਲਪਮੈਂਟ ਬੋਰਡ ਦਾ ਮੈਂਬਰ ਲਾਇਆ। ਉਸ ਦੇ ਨਾਲ ਨੌਜਵਾਨਾਂ ਨੂੰ ਸਰਕਾਰ ਦੀ ਨੀਤੀਆਂ, ਸਰਕਾਰ ਕਿਸ ਤਰ੍ਹਾਂ ਨੌਜਵਾਨਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਚਾਹੁੰਦੀ ਹੈ, ਉਹ ਸਾਰੇ ਜਾਣਕਾਰੀ ਨੌਜਵਾਨਾਂ ਨੂੰ ਦਿੱਤੀ ਜਾਵੇਗੀ। ਇਸ ਦੇ ਲਈ ਇਨ ਦੋਨਾਂ ਮੈਂਬਰਾਂ ਦੀ, ਜਿਹੜੇ ਇਹਨਾਂ ਨੇ ਆਪ ਪਾਰਟੀ ਦੇ ਵਰਕਰ ਸੀ, ਲੰਬੇ ਸਮੇਂ ਤੋਂ ਇਸ ਹਲਕੇ ਦੇ ਵਿੱਚ ਪਾਰਟੀ ਦੇ ਲਈ ਕੰਮ ਕਰ ਰਹੇ ਹਨ, ਉਹਨਾਂ ਦਾ ਹੌਸਲਾ ਵਧਾਉਣ ਦੇ ਲਈ ਸਮਾਣਾ ਬਲਾਕ ਆਪ ਪਾਰਟੀ ਸ਼ਹਿਰੀ ਦੇ ਪ੍ਰਧਾਨ ਗੋਪਾਲ ਕ੍ਰਿਸ਼ਨ ਗਰਗ ਨੇ ਆਪਣੇ ਆਪ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਸਿਸੋਦੀਆ ਜੀ ਅਤੇ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਅਤੇ ਸਾਬਕਾ ਮੰਤਰੀ ਚੇਤਨ ਸਿੰਘ ਜੀ ਦਾ ਧੰਨਵਾਦ ਕੀਤਾ ਕਿ ਇਨ ਨੌਜਵਾਨਾਂ ਨੂੰ ਮੌਕਾ ਦਿੱਤਾ ਗਿਆ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਕ ਜ਼ਿੰਮੇਵਾਰੀ ਲਈ ਬਖਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਮੈਂ ਆਪਣੇ ਨੈਸ਼ਨਲ ਕਨਵੀਨਰ ਸਾਡੇ ਪ੍ਰਿਯ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ, ਸਾਡੇ ਸੀ ਐਮ ਸਾਹਿਬ ਸਿੰਘ ਮਾਨ ਜੀ ਅਤੇ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ ਦਾ ਅਪ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਨ ਮੇਰੇ 'ਤੇ ਵਿਸ਼ਵਾਸ ਪ੍ਰਗਟਾਇਆ, ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਔਰ ਇਹ ਜ਼ਿੰਮੇਵਾਰੀ ਮੈਂ ਤਨਦੇਹੀ ਨਾਲ ਨਿਭਾਵਾਂਗਾ। ਇਹ ਮੈਨੂੰ ਜਿਹੜਾ ਹਲਕਾ ਦਾ ਸੰਗਠਨ ਇੰਚਾਰਜ ਲਗਾਇਆ ਗਿਆ ਹੈ, ਇਹ ਮੈਨੂੰ ਇਕੱਲੇ ਨੂੰ ਨਹੀਂ ਲਗਾਇਆ ਗਿਆ, ਸਗੋਂ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਵਿੱਚ ਲਗਾਇਆ ਗਿਆ। ਇਹ ਸੰਗਠਨ ਇੰਚਾਰਜ ਦੀ ਜਿਹੜੀ ਜ਼ਿੰਮੇਵਾਰੀ ਹੈ ਕਿ ਪਾਰਟੀ ਲਈ ਕੰਮ ਕਰਨਾ ਔਰ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨਾ, ਬੂਥ ਲੈਵਲ ਤੱਕ ਆਪ ਲੈ ਕੇ ਜਾਣਾ, ਆਪਣੀਆਂ ਜਿਹੜੀਆਂ ਸਰਕਾਰ ਦੀਆਂ ਉਪਲਬਧੀਆਂ ਨੇ, ਪ੍ਰਾਪਤੀਆਂ ਨੇ, ਉਹਨਾਂ ਤੋਂ ਲੋਕਾਂ ਨੂੰ ਜਾਣੂ ਕਰਾਉਣਾ, ਇਹ ਜਿਹੜੇ ਕੰਮ ਨੇ ਇਹ ਸਾਨੂੰ ਦਿੱਤੇ ਗਏ ਨੇ। ਅਤੇ ਆਪਾਂ ਦਿਨ ਰਾਤ ਮਿਹਨਤ ਕਰਕੇ ਸਰਕਾਰ ਦੀ, ਸਾਡੇ ਪਾਰਟੀ ਦੀ ਇਹ ਨੀਤੀਆਂ ਜਿਹੜੀਆਂ ਉਹ ਲੈ ਕੇ ਜਾਵਾਂਗੇ ਅਤੇ ਆਪਣੇ ਸੰਗਠਨ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਾਂਗੇ। ਇਹ ਸਰ ਇੱਕ ਸੌ ਸਤਾਰਾਂ ਆਪਣੇ ਵਿਧਾਨ ਸਭਾ ਹਲਕੇ ਨੇ, ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ 'ਚ ਸੰਗਠਨ ਇੰਚਾਰਜ ਲਗਾਏ ਗਏ ਨੇ ਤਾਂ ਜੋ ਜਿਹੜੇ ਸਾਡੇ ਐਮ ਐਲ ਏ ਸਾਹਿਬਾਨ ਨੇ ਉਹ ਆਪਣਾ ਵਿਕਾਸ ਦਾ ਕੰਮ ਕਰਦੇ ਰਹਿਣ ਅਤੇ ਦੂਜੇ ਪਾਸੇ ਸੰਗਠਨ ਵੀ ਚਲੋ ਵਧੀਆ ਤਰੀਕੇ ਨਾਲ ਬਣਾਇਆ ਜਾ ਸਕੇ। ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਪ੍ਰਗਟਾਇਆ ਔਰ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ। ਹਾਂ, ਆਪਾਂ ਵਰਕਰਾਂ ਨਾਲ ਮੀਟਿੰਗਾਂ ਸ਼ੁਰੂ ਕਰਨੀਆਂ ਨੇ ਔਰ ਵਰਕਰਸ ਨੂੰ ਸਾਰਿਆਂ ਦੇ ਨਾਲ ਨਾਲ ਲੈ ਕੇ ਚੱਲਣਾ। ਜਿਹੜੇ ਕੋਈ ਕਿਸੇ ਕਾਰਨ ਵਜੋਂ ਨਾਰਾਜ਼ ਨੇ ਜਾਂ ਬੈਠੇ ਨੇ, ਉਹਨਾਂ ਨੂੰ ਬਿਲਕੁਲ ਨਾਲ ਲੈ ਕੇ ਚੱਲਾਂਗਾ। ਔਰ ਮੇਰੀ ਮੇਰੀ ਇਹ ਬੇਨਤੀ ਵੀ ਹੈ ਸਾਰੇ ਵਰਕਰ ਸਾਹਿਬਾਨ ਨੂੰ ਕਿ ਆਓ ਆਪਾਂ ਅੱਗੇ ਆਈਏ ਔਰ ਉਹ ਆਪਾਂ ਪਾਰਟੀ ਦੇ ਜਿਹੜਾ ਝੰਡਾ ਫਿਰ ਬੁਲੰਦ ਕਰੀਏ। ਦੋ ਹਜ਼ਾਰ ਸਤਾਈ ਦੇ ਵਾਸਤੇ ਆਪਾਂ ਆਪਣੀ ਤਿਆਰੀ ਸਟਾਰਟ ਕਰੀਏ। ਲੋਕਾਂ ਦੇ ਵਿੱਚ ਸਰ ਦੇਖੋ, ਸਭ ਤੋਂ ਵੱਡੀ ਗੱਲ ਤਾਂ ਨਸ਼ਾ ਹੈ, ਜਿਹੜਾ ਪੰਜਾਬ ਨੂੰ ਘੁਣ ਵਾਂਗ ਖਾ ਗਿਆ ਸੀ ਨਸ਼ਾ। ਨਸ਼ੇ ਦੇ ਉੱਤੇ ਹੁਣ ਸਰਕਾਰ ਨੇ ਪੂਰੀ ਤਰ੍ਹਾਂ ਆਪਣਾ ਜਿਹੜਾ ਕਾਬੂ ਪਾ ਲਿਆ। ਤੁਸੀਂ ਦੇਖਿਆ ਹੋਣਾ, ਕੱਲ੍ਹ ਪਰਸੋਂ ਦੀ ਗੱਲ ਹੀ ਹੈ ਕਿ ਆਪਣਾ ਇੱਕ ਵੱਡਾ ਜਿਹੜਾ ਸੀਗਾ, ਜਿਹੜਾ ਜੇ ਪਿਛਲੇ ਸਮੇਂ ਤੋਂ ਕਹਿੰਦੇ ਆ ਰਹੇ ਨੇ ਕਿ ਵੀ ਉੱਥੋਂ ਨਸ਼ੇ ਦਾ ਜਿਹੜਾ ਜਾਲ ਵਿਛਾਇਆ ਜਾ ਰਿਹਾ, ਉਹ ਉੱਥੋਂ ਉੱਥੇ ਵੀ ਸਰਕਾਰ ਨੇ ਕਾਰਵਾਈ ਕੀਤੀ ਹੈ। ਸਿੱਖਿਆ ਕ੍ਰਾਂਤੀ ਦੇ ਵਿੱਚ ਸਰਕਾਰ ਪੂਰੀ ਕਾਰਵਾਈ ਕਰ ਰਹੀ ਹੈ। ਜਿਹੜੇ ਆਪਣਾ ਆਪਾਂ ਹਰ ਵਾਰੀ ਇਹ ਇਹੀ ਹੁੰਦਾ ਸੀਗਾ, ਯਾਰ ਵਾਟਰ ਲੈਵਲ ਇਸ ਵਾਰ ਦਸ ਫੁੱਟ ਚਲਾ ਗਿਆ, ਪੰਜ ਫੁੱਟ ਚਲਾ ਗਿਆ, ਆਪਾਂ ਨੂੰ ਪਾਈਪ ਪਾਣੇ ਪੈਣਗੇ। ਤਾਂ ਪੰਜਾਬ ਸਰਕਾਰ ਦਾ ਵਿਜ਼ਨ ਸੀ ਜਿਹੜਾ, ਉਹਨਾਂ ਨੇ ਕੀ ਕੀਤਾ ਕਿ ਸੂਏ ਸੀ ਜਿਹੜੇ ਸਾਡੇ ਬੰਦ ਪਏ ਸੀ ਜਾਂ ਵਾਹ ਦਿੱਤੇ ਗਏ ਸੀ, ਖੇਤਾਂ 'ਚ ਮਿਲਾ ਲਏ ਗਏ ਸੀ, ਕਿਸਾਨ ਭਰਾਵਾਂ ਨੇ ਨਾਲ ਲੱਗ ਕੇ ਉਹ ਸੂਇਆਂ ਨੂੰ ਫਿਰ ਚਾਲੂ ਕਰਾਇਆ ਤੇ ਉਹ ਹਰੇ ਅਖੀਰਲੇ ਖੇਤ ਤੱਕ ਉਹਦਾ ਪਾਣੀ ਪਹੁੰਚਿਆ ਤੇ ਇਸ ਕਰਕੇ ਪਾਣੀ ਵੀ ਉੱਪਰ। ਤਿੰਨ ਚਾਰ ਇਹ ਮੁੱਦੇ ਨੇ। ਉਸ ਤੋਂ ਬਾਅਦ ਬਿਜਲੀ ਦਾ ਬੜਾ ਵੱਡਾ ਮੁੱਦਾ ਜਿਹੜਾ ਹਰ ਸਾਲ ਬਹੁਤ ਬਿੱਲ ਆਉਂਦਾ ਸੀ, ਲੋਕ ਬਹੁਤ ਪਰੇਸ਼ਾਨ ਸੀ ਬਿੱਲ ਤੋਂ। ਹੁਣ ਕਿਸੇ ਸਭ ਦਾ ਜ਼ੀਰੋ ਬਿੱਲ ਆ, ਨੱਬੇ ਪਰਸੈਂਟ ਲੋਕ ਜ਼ੀਰੋ ਬਿੱਲ ਭਰ ਰਹੇ ਨੇ। ਤਾਂ ਸਰਕਾਰ ਲੋਕਾਂ ਦੇ ਹੱਕਾਂ ਲਈ ਕੰਮ ਕਰ ਰਹੀ ਹੈ। ਤਾਂ ਇਹ ਇਹ ਸਾਡਾ ਵਿਜ਼ਨ ਹੈ, ਇਹ ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ, ਦੱਸਾਂਗੇ।
ਮੈਂ ਸਭ ਤੋਂ ਪਹਿਲਾਂ ਸਾਡੇ ਐਕਸ ਮਿਨਿਸਟਰ ਐਮਐਲਏ ਚੇਤਨ ਸਿੰਘ ਜੌੜਾ ਮਾਜਰਾ ਜੀ ਤੇ ਉਹਨਾਂ ਦੇ ਨਾਲ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਮਨੀਸ਼ ਸਿਸੋਦੀਆ ਜੀ, ਕੇਜਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਮਾਣਾ ਕੌਂਸਟੀਚੁਐਂਸੀ ਤੇ ਚੇਤਨ ਸਿੰਘ ਜੀ ਦੀ ਸਿਫਾਰਸ਼ ਤੇ ਉਹਨਾਂ ਨੇ ਸਾਡੇ ਬੋਰਡ ਆਫ ਡਾਇਰੈਕਟਰ ਸਪੋਰਟਸ ਦੇ ਪਾਰਸ ਸ਼ਰਮਾ ਜੀ ਨੂੰ ਡਾਇਰੈਕਟਰ ਬਣਾਇਆ ਔਰ ਸਮਾਣੇ ਦਾ ਬਲਾਕ ਇੰਚਾਰਜ ਜਿਹੜਾ ਸੰਗਠਨ ਦਾ ਉਹ ਗੁਲਜ਼ਾਰ ਵਿਰਕ ਜੀ ਨੂੰ ਬਣਾਇਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤਾਂ ਕਿ ਸਮਾਣਾ ਕੌਂਸਟੀਚੁਐਂਸੀ ਦੇ ਵਿੱਚ ਜਿਹੜੇ ਕੋਈ ਕੰਮ ਹੋਣ ਵਾਲੇ ਨੇ ਉਹ ਕਰਾ ਸਕਣ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.